ਲਓ ਵੀ ਮਿੱਤਰੋ, ਭਾਅ ਨਾਲ ਬਣ ਜਾਣੇ ਕਤੂਰੇ। ਬਾਈ ਹੁਣਾਂ ਕੋਲ ਗੱਦੀ ਕੁੱਤੀ ਦੇ ਤਿੰਨ ਕਤੂਰੇ ਫੋਰ ਸੇਲ ਆ, ਤਿੰਨੇ ਹੀ ਮੇਲ ਆ ਤੇ 2-2 ਮਹੀਨਿਆਂ ਦੇ ਆਸ-ਪਾਸ ਇਹਨਾਂ ਦੀ ਉਮਰ ਹੋਈ ਹੋਈ ਆ। ਮਾਂ ਪਿਓ ਦੋਨੇ ਹੀ ਬਹੁਤ ਚੰਗੇ ਆ। ਬਾਈ ਕੋਲ ਸਾਰੀ ਮਾਂ ਦੀ ਵੀ ਫੋਟੋ ਪਈ ਆ, ਪਿਓ ਦੀ ਪਈ ਆ। ਮੈਂ ਨੰਬਰ ਦਊਂ, ਸੰਪਰਕ ਕਰ ਲਿਓ ਬਾਈ ਨਾਲ। ਮਾਂ ਪਿਓ ਦੋਨੇ ਪੂਰੇ ਚੰਗੇ ਆ ਤੇ ਬੱਚਾ 2 ਮਹੀਨਿਆਂ ਦਾ ਹੋਇਆ, ਪਹਿਲੀ ਵੈਕਸੀਨ ਲੱਗੀ ਹੋਈ ਆ ਬੱਚਿਆਂ ਦੇ, ਕਾਰਡ ਬਣਿਆ ਹੋਇਆ। ਤੇ ਜਿਹੜੀ ਬਾਕੀ ਡਿਟੇਲ ਆ ਰੇਟ ਦੀ ਜਾਂ ਹੋਰ ਡਿਟੇਲ, ਉਹ ਤੁਸੀਂ ਮੈਂ ਨੰਬਰ ਦੇਤਾ ਬਾਈ ਦਾ, ਬਾਈ ਨਾਲ ਕਰ ਲਓ ਸੰਪਰਕ। ਇੰਨੀ ਚੀਜ਼ ਆ, ਕੁਆਲਿਟੀ ਚੰਗੀ ਆ ਤੇ ਰੇਟ ਬਾਈ ਦਾ ਆਮ ਨਾਲੋਂ ਸਸਤਾ, ਨੋਰਮਲ ਬੰਦਾ, ਕੋਈ ਡੀਲਰ ਨਹੀਂ। ਕੁੱਤੀ ਵੀ ਨਾਲ ਹੀ ਆ ਬਾਈ ਕੋਲ ਤੇ ਬਾਪ ਵੀ ਬਾਈ ਕੋਲ ਹੀ ਆ, ਦੋਨੇ ਚੰਗੀ ਲਾਈਨ ਤੇ ਬਾਈ ਦੱਸਦਾ ਤੇ ਬੱਚੇ ਵੀ ਚੰਗੇ ਆ, ਕੁਆਲਿਟੀ ਚੰਗੀ ਆ। ਤੁਸੀਂ ਵੀਡੀਓ ਦਾ ਆਪ ਹੀ ਅੰਦਾਜ਼ਾ ਲਾ ਲਿਆ ਹੋਣਾ, ਕੋਈ ਪ੍ਰੋਫੈਸ਼ਨਲ ਵੀਡੀਓ ਨਹੀਂ, ਨਾਰਮਲ ਵੀਡੀਓ। ਬਾਕੀ ਜਾ ਕੇ ਦੇਖ ਲਓ, ਚੰਗੀ ਕੁਆਲਿਟੀ ਦੇ ਆ। ਸੋ ਜਿਹੜੇ ਵੀ ਕਿਸੇ ਭਰਾ ਨੂੰ ਲੋੜ ਹੋਈ ਤਾਂ ਨੰਬਰ ਚੱਲ ਪਿਆ ਬਾਈ ਦਾ ਥੱਲੇ, ਬਾਈ ਨਾਲ ਕਰ ਲਓ ਸੰਪਰਕ ਤੇ ਦਿਓ ਇਜਾਜ਼ਤ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।